ਮੈਂ ਸਰਵਨ ਸਿੰਘ ਪੰਦੇਰ ਇਸ ਵੇਲੇ ਸ਼ੰਭੂ ਮੋਰਚੇ ਤੋਂ ਬੋਲਦਾ 270ਵਾਂ ਦਿਨ ਹੋ ਗਿਆ ਸਾਡੇ ਮੋਰਚੇ ਨੂੰ ਚੱਲਦਿਆਂ ਹੋਇਆਂ ਐਨੀ ਤੁੰਦ ਠੰਡ ਦੇ ਵਿੱਚ ਵੀ ਕਿਸਾਨਾਂ ਮਜ਼ਦੂਰਾਂ ਦੀ ਲਗਾਤਾਰ ਮੋਰਚਿਆਂ ਦੇ ਉੱਤੇ ਗਿਣਤੀ ਵਧ ਰਹੀ ਹੋ ਗਈ ਹੈ ਅੱਜ 12 ਵਜੇ ਚੰਡੀਗੜ੍ਹ ਕਿਸਾਨ ਭਵਨ 'ਚ ਪੀਸੀ ਕਰਕੇ ਹੋਰ ਤਿੱਖੇ ਅੰਦੋਲਨਾਂ ਦਾ ਐਲਾਨ ਹੋਊਗਾ ਉਹ ਤੋਂ ਗਾਹਾਂ ਵੀ ਮਿਲਕਾਂ ਕਰਕੇ ਤਿੱਖੇ ਅੰਦੋਲਨਾਂ ਦਾ ਐਲਾਨ ਕਰਾਂਗੇ ਇਹਦੇ ਨਾਲ ਦੀ ਨਾਲ ਅਸੀਂ ਜਿਹੜੀ ਮੰਗ ਨੂੰ ਲੈ ਕੇ ਚੱਲੇ ਸੀ ਜਿਵੇਂ ਮੋਦੀ ਸਾਹਿਬ ਦਾ ਦਾਵਾ ਸੀ ਪੀਐਮਐਸਪੀ ਹੈ ਐਮਐਸਪੀ ਰਹੂਗੀ ਤੇ ਐਮਐਸਪੀ ਦਿੰਦੇ ਰਹਾਂਗੇ ਪਰ ਅਸੀਂ ਜੋ ਦੇਖ ਰਹੇ ਹਾਂ ਜੋ ਮਹਾਰਾਸ਼ਟਰ ਦੀਆਂ ਲੱਛਣਾਂ ਆ ਰਹੀਆਂ ਨੇ ਸੋਇਆਬੀਨ ਦਾ ਜਿਹੜਾ ਭਾਅ ਇਹਨਾਂ ਨੇ ਐਲਾਨ ਕੀਤਾ 4890 ਰੁਪਏ ਔਰ ਉੱਥੇ ਵਿਕਣ 1200 ਰੁਪਏ ਤੋਂ ਹੇਠ ਡਿਆ ਸਰਕਾਰ ਮੰਨ ਗਈ ਕਿ 6000 ਰੁਪਏ ਸੋਇਆਬੀਨ ਤੇ ਖਰਚ ਆਉਂਦਾ ਮਹਾਰਾਸ਼ਟਰ ਦੂਜਾ ਵੱਡਾ ਸਟੇਟ ਹੈ ਸੋਇਆਬੀਨ ਨੂੰ ਪੈਦਾ ਕਰਨ ਦਾ ਉਹਨਾਂ ਦਾ ਬੋਟਾਂ ਦੀ ਲੋੜ ਆ ਫਿਰ ਵੀ ਖਰੀਦ ਨਹੀਂ ਹੋ ਰਹੀ ਅਰੇਦੋ ਕਹਾ ਉਥੇ ਕਪਾਹ ਦੀ ਵੱਡਾ ਖੇਤਰ ਆ ਕਪਾਹਲੇ ਕਿਸਾਨ ਵੀ ਰੋ ਰਹੇ ਹੈਗੇ ਆ ਤੋਂ ਜਿਹੜੀ ਸਾਡੀ ਮੰਗ ਸੀ ਉਹਦੀ ਵਾਜਿਬਤ ਦਿਖਦੀ ਆ ਵੀ ਜਿਹੜਾ ਸਰਕਾਰ ਕਹਿੰਦੀ ਸੀ ਕਿ ਮੁਖਤ ਦੀਆਂ ਰੋੜੀਆਂ ਨਹੀਂ ਵੰਡਣੀਆਂ ਚ ਇੰਨਾ ਕੋ ਝੂਠੇ ਲਾਰੇ ਨਹੀਂ ਲਾਉਣੇ ਜਿਹਦੇ ਲੋਕਾਂ ਨਾਲ ਪਰ ਮਹਾਰਾਸ਼ਟਰ ਤੇ ਚਾਰਖੰਡ ਦੀ ਇਲੈਕਸ਼ਨ ਦੇ ਵਿੱਚ ਮੋਦੀ ਜੀ ਹੁਣੀ ਝੂਠੇ ਲਾਰੇ ਲਾ ਰਹੇ ਨੇ ਲੋਕਾਂ ਨੂੰ ਇਹ ਤੋਂ ਕਹਾਗਾ ਉਹਨਾਂ ਦੀਆਂ ਜਿਹੜੇ ਕਾਰਪੋਰੇਟ ਪੱਕੀ ਨੀਤੀਆਂ ਨੇ ਇਹਦੇ ਕਰਕੇ 6.6% ਅੱਜ ਮਹਿੰਗਾਈ ਦੀ ਦਰ ਵੱਧ ਗਈ ਹੈਗੀ ਆ ਔਰ ਡਾਲਰ ਦੇ ਮੁਕਾਬਲੇ ਰੁਪਇਆ ਥੇਠਾਂ ਡਿੱਗ ਪਿਆ ਇਹ ਮੋਦੀ ਜੀ ਕਹਿੰਦੇ ਸੀ ਕਿ ਜੇ ਰੁਪਇਆ ਥੇਠਾਂ ਜਾਊਗਾ ਤੇ ਦੇਸ਼ ਥੇਠਾਂ ਚਲਿਆ ਜਾਣਾ ਦੇਸ਼ ਬਰਬਾਦ ਹੋ ਜਾਊਗਾ ਮਤਲਬ ਮੋਦੀ ਜੀ ਹੁਣਾਂ ਨੇ ਦੇਸ਼ ਬਰਬਾਦ ਕਰ ਦਿੱਤਾ ਜਦੋਂ ਮੋਦੀ ਜੀ ਆਏ ਸੀ ਉਦੋਂ 58 ਦਾ 60 ਲੱਖ ਹਜ਼ਾਰ ਕਰੋੜ ਰੁਪਇਆ ਦਾ ਕਰਜ਼ਾ ਸੀ ਦੇਸ਼ ਸਰ ਹੁਣ ਇੱਕ ਪੁਆਇੰਟ ਲਗਭਗ 90 ਲੱਖ ਕਰੋੜ ਦਾ ਕਰਜ਼ਾ ਦੇਸ਼ ਦੇ ਸਿਰ ਚੜ ਗਿਆ ਇਹ ਕਿਹੜਾ ਵਿਕਾਸ ਆ ਜਿਹੜਾ ਮੋਦੀ ਸਾਹਿਬ ਕਰ ਰਹੇ ਨੇ ਤੋਂ ਸਾਡੇ ਹਿਸਾਬ ਨਾਲ ਆਮ ਜਨਤਾ ਕਿਸਾਨਾਂ ਮਜ਼ਦੂਰਾਂ ਨੌਜਵਾਨਾਂ ਦਾ ਵਿਨਾਸ਼ ਆ ਜੇ ਦੇਸ਼ ਨੂੰ ਪੈਰਾਂ 'ਤੇ ਖੜਨਾ ਤੁਸੀਂ ਯੂਥ ਨੂੰ ਰੁਜ਼ਗਾਰ ਦਿਓ ਕਿਸਾਨਾਂ ਨੂੰ ਪੈਦਾਵਾਰੀ ਦਾ ਸਹੀ ਮੁੱਲ ਦਿਓ ਮਜ਼ਦੂਰ ਨੂੰ ਰੁਜ਼ਗਾਰ ਦਿਓ ਜਿਹੜੀਆਂ ਸਾਡੀਆਂ ਮੰਗਾਂ ਨੇ ਇਸ ਕਰਕੇ ਵੱਧ ਤੋਂ ਵੱਧ ਕਿਸਾਨਾਂ ਮਜ਼ਦੂਰਾਂ ਨੌਜਵਾਨਾਂ ਨੂੰ ਮੋਰਚਿਆਂ ਵਿੱਚ ਪਹੁੰਚਣ ਦੀ ਅਪੀਲ ਕਰਦੇ ਆ ਇਹ ਤੋਂ ਗਾ ਭਰਾਓ ਭਾਜਪਾ ਪੰਜਾਬ ਤੇ ਹਰਿਆਣੇ ਦੇ ਅੰਦਰ ਪਾੜਾ ਕਿਵੇਂ ਪਾਇਆ ਜਾਏ ਇੱਥੇ ਲਾਂਬੂ ਕਿਵੇਂ ਲਾਏ ਜਾਣ ਹੁਣ ਜਦੋਂ ਅੰਦੋਲਨ ਤੇਜ ਹੋ ਰਿਹਾ ਕਿਸਾਨ ਮਜ਼ਦੂਰ ਇਕੱਠੇ ਹੋ ਕੇ ਲੜਨਾ ਚਾਹੁੰਦੇ ਦੇਸ਼ ਦੇ ਤੇ ਭਾਜਪਾ ਦੀ ਸਰਕਾਰ ਪੰਜਾਬ ਦੇ ਅੰਦਰ ਇਹੋ ਜਿਹੇ ਮੁੱਦੇ ਲੈ ਕੇ ਆਊਗੀ ਜਿਹਦੇ ਨਾਲ ਭਾਈਚਾਰਕ ਸਾਂਝ ਨੂੰ ਤੋੜਿਆ ਜਾ ਸਕੇ ਇਹਨਾਂ ਗੱਲਾਂ ਦਾ ਵੀ ਸਾਨੂੰ ਖਿਆਲ ਰੱਖਣਾ ਚਾਹੀਦਾ ਔਰ ਯਾਦ ਰੱਖਿਓ ਵੀ ਦੋਵਾਂ ਸਰਕਾਰਾਂ ਨੇ ਜਿਵੇਂ ਪੰਜਾਬ ਦੇ ਅੰਦਰ ਝੋਨੇ ਨੂੰ ਰੋਲਿਆ ਵਾ ਗਾ ਆਉਣ ਵਾਲੇ ਸਮੇਂ ਚ ਸੈਲੋ ਗਦਾਮਾਂ ਵਾਲੀ ਪਾਲਿਸੀ ਕੇਂਦਰ ਲਿਆਇਆ ਮਾਨ ਸਰਕਾਰ ਵੀ ਮੰਨੂਗੀ ਪਿਛਲੀ ਵਾਰ ਲੜ ਕੇ ਸੈਲੋ ਗਦਾਮਾਂ ਵਾਲੀ ਪਾਲਿਸੀ ਨੂੰ ਰੱਦ ਕਰਾਇਆ ਸੀ ਕਣਕ ਵੇਚਣ ਚ ਵੀ ਸਾਨੂੰ ਸਮੱਸਿਆ ਆਉਣ ਗਿਆ ਇਹਦੇ ਲਈ ਸੰਘਰਸ਼ ਬਹੁਤ ਜ਼ਰੂਰੀ ਹੈਗਾ ਧੰਨਵਾਦ